ਆਏ ਹਾਏ ਅੰਤਰੀਆ, ਆਹੀ ਕਰ ਦਿੱਤਾ ਈ, ਤੈਨੂੰ ਦੇਖਦਾ ਨਹੀਂ ਸੀ? ਸਾਰਾ ਦੁੱਧ ਡੋਲਤਾ ਈ। ਮੈਂ ਚਾਹ ਢੀਕਣ ਡਈ ਉਧਰ। ਅੰਨੀ ਹੋਈ ਪਾਉਣ ਲੱਗੀ ਤੂੰ ਵੇਹਨੀ ਮੇਰੇ ਵੱਲ, ਖੋਤੇ ਦਿਮਾਗ ਦੀ।
ਨਹੀਂ ਭਾਬੀ ਜੀ, ਮੈਂ ਜਾਣ ਕੇ ਨਹੀਂ ਡੋਲਿਆ। ਉਹ ਮੈਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਡੂੰਘਾ ਮੇਰੇ ਹੱਥੋਂ ਫਿਸਲ ਗਿਆ ਸੀ।
ਟੁੱਟਿਆ ਤੈਨੂੰ ਫੜਿਆ ਸੀ ਜੱਗ। ਅਕਲ ਮਾਸਾ ਨਹੀਂ ਹੈਗੀ ਤੈਨੂੰ। ਕੰਮ ਕੀ ਕਹਿਤਾ, ਪੱਤੀਆਂ ਦਾ ਘਾਟਾ ਤੇਰੇ ਕੋਲ ਕੰਮ ਕਰਾਉਣਾ ਤੇਰੇ ਕੋਲ। ਮੈਂ ਉਧਰ ਚਾਹ ਢੀਕੀ ਜਾਣ ਡਈ, ਮਾਂ ਮੇਰੀ ਆਈ, ਉਹ ਚਾਹ ਢੀਕਣ ਡਈ ਆ, ਤੂੰ ਇੱਥੇ ਹੋਰ ਹੀ ਖਲਾਰਾ ਪਾ ਕੇ ਬੈਠੀ ਆ। ਇੰਨਾ ਤੇਰਾ ਦਿਮਾਗ ਖੋਤਾ ਵਾ। ਆਹ ਹੱਥ ਕੰਮ ਨਹੀਂ ਕਰਦੇ ਚੰਗੀ ਤਰ੍ਹਾਂ, ਪੜਨ ਵਾਰੀ ਤੇ ਇੰਜ ਇੰਜ ਕਰਦੀ ਆ ਤੇ ਕੰਮ ਕਹਿੰਦਾ ਉਹ ਤੇਰੇ ਕੋਲ ਹੁੰਦਾ ਨਹੀਂ ਆ। ਬੈਠੀ ਆ ਨਾ ਇੱਥੇ, ਮੇਰੇ ਮੂੰਹ ਵੱਲ ਕੀ ਵੇਖੀ ਜਾਨੀ ਆ? ਸਫਾਈ ਕਰਕੇ ਤੇ ਚਾਹ ਬਣਾ ਕੇ ਲਿਆ।